ਸੱਜਣਾ ਨੇ ਦਿੱਤੇ ਹੈ। ਮੈਂ ਸਿਰਫ ਦੋ ਗੱਲਾਂ ਕਰਨੀਆਂ। ਖਾਲਸਾ ਜੀ, ਬਹੁਤ ਧਿਆਨ ਨਾਲ ਨੋਟ ਕਰਿਓ। ਅਸੀਂ ਅੱਜ ਇਸ ਸਟੇਜ ਤੇ ਖੜ ਕੇ ਭਾਰਤੀ ਸਟੇਟ ਦੇ ਜਿਹੜੇ ਛੋਟੇ-ਛੋਟੇ ਸੰਦ ਨੇ, ਉਹਨਾਂ ਨੂੰ ਟਾਰਗੇਟ ਕਰਦੇ ਆ, ਜਿਹਦੇ ਵਿੱਚ ਐਡਵੋਕੇਟ ਜਨਰਲ ਵਿਨੋਦ ਘਈ ਵੀ ਆ ਜਾਂਦਾ ਹੈ, ਇਸ ਤੋਂ ਪਹਿਲਾਂ ਵਾਲੇ ਵੀ ਆ ਜਾਂਦੇ ਆ, ਸੁਮੇਧ ਸੈਣੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਵੀ ਆ ਜਾਂਦੇ ਆ। ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਿੱਖਾਂ ਦੇ ਲਈ ਸ਼੍ਰੀ, ਮੈਂ ਤੁਹਾਡੇ ਤੋਂ ਹੁੰਗਾਰਾ ਭਰਾ ਕੇ ਗੱਲ ਕਰਨੀ ਹੈ, ਸਮੇਂ ਦੇ ਦਾਇਰੇ 'ਚ ਰਹਿ ਕੇ ਜਵਾਬ ਦੇ ਦਿਓ। ਸਾਨੂੰ ਸਭ ਕੁਝ ਪਿਆਰਾ ਹੈ, ਪਰ ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ? ਇੱਕ ਵਾਰੀ ਜਵਾਬ ਦਿਓ। ਸ਼੍ਰੀ ਗੁਰੂ, ਉੱਚੀ ਬੋਲਿਓ ਜੀ। ਆ ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਇਕੱਲਾ ਸੌਦਾ ਸਾਧ ਨਹੀਂ, ਇਕੱਲਾ ਪ੍ਰਕਾਸ਼ ਸਿੰਘ ਬਾਦਲ ਨਹੀਂ, ਇਕੱਲਾ ਸੁਮੇਧ ਸੈਣੀ ਨਹੀਂ, ਇਕੱਲਾ Bhagwant Mann ਨਹੀਂ, ਭਾਰਤੀ ਸਿਸਟਮ ਸਾਰੇ ਦਾ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਖੜ ਗਿਆ। ਆ ਮੱਲਕੇ ਪਿੰਡ ਦੇ ਵਿੱਚ ਜਿਹੜੀ ਦੋ ਹਜ਼ਾਰ ਪੰਦਰਾਂ ਦੀ ਚਾਰ ਨਵੰਬਰ ਨੂੰ ਅੰਮ੍ਰਿਤ ਵੇਲੇ ਸਾਢੇ ਚਾਰ ਪੰਜ ਵਜੇ ਬੇਅਦਬੀ ਹੋਈ ਹੈ, ਉਸ ਬੇਅਦਬੀ ਦੇ ਮਸਲੇ ਤੇ ਗੁਰਸੇਵਕ ਸਿੰਘ ਮੱਲਕੇ ਨੇ ਕਾਨੂੰਨਨ ਲੜਾਈ ਲੜੀ ਹੈ, ਲੱਖਾਂ ਦੀਆਂ ਆਫਰਾਂ ਠੁਕਰਾਈਆਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਗਏ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿ ਸੌਦਾ ਸਾਧ ਦੇ ਚੇਲੇ ਤਾਂ ਸਾਰੇ ਇਕੱਠੇ ਹੋ ਕੇ ਆ ਜਾਂਦੇ ਨੇ ਪੇਸ਼ੀ ਤੇ, ਪੰਜ ਚਾਰ ਬੰਦੇ ਮੇਰੇ ਨਾਲ ਲਾ ਦਿਓ, ਪੰਜ ਚਾਰ ਬੰਦੇ ਮੇਰੇ ਨਾਲ ਲਾ ਦਿਓ। ਗਿਆਨੀ ਹਰਪ੍ਰੀਤ ਸਿੰਘ ਦਾ ਜਵਾਬ ਸੀ, ਜਿਹੜਾ ਜਥੇਦਾਰ ਹੈ ਅੱਜ ਅਕਾਲ ਤਖਤ ਸਾਹਿਬ ਦਾ, ਕਿ ਜੇ ਸਾਰੇ ਪਿੰਡ ਨੂੰ ਪਤਾ ਸੀ ਬੇਅਦਬੀ ਦਾ, ਤੂੰ ਮੇਤੋਂ ਕਿਹੜਾ ਪੁੱਛ ਕੇ ਗਵਾਹੀ ਦਿੱਤੀ ਹੈ? ਆਪੇ ਗਵਾਹੀ ਦਿੱਤੀ, ਆਪੇ ਭੁਗਤ। ਅੱਜ ਸਾਡਾ ਸਰਵੋਤਮ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਦਾ ਜਥੇਦਾਰ ਵੀ ਭਾਰਤੀ ਸਟੇਟ ਦਾ ਕਰਿੰਦਾ ਬਣ ਚੁੱਕਿਆ ਹੈ। ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਕੌਣ ਨੇ ਐਸਜੀਪੀਸੀ ਦੇ ਵਿੱਚ? ਅੱਜ ਉਹ ਲੋਕ ਨੇ। ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਇਹ ਫੈਸਲਾ ਆਇਆ ਮੱਲਕਿਆਂ ਵਾਲਾ।
ਅੱਜ ਇਕੱਤੀ ਜੁਲਾਈ ਹੋ ਗਈ ਹੈ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਤੁਹਾਡੇ ਹੱਥ ਹੁਣ ਚੱਲਦੇ ਐ ਜਾਂ ਟੁੱਟ ਚੁੱਕੇ ਐ? ਓਏ ਜਿਹੜੇ ਹੱਥਾਂ ਨਾਲ ਸਾਡਾ ਕਤਲ ਕਰਨ ਵਾਲੇ ਪਰਮਰਾਜ ਉਮਰਾ ਨੰਗਲ ਨੂੰ ਸਰੋਪੇ ਦਿੰਦੇ ਹੋ, ਗੁਰਸੇਵਕ ਸਿੰਘ ਮੱਲਕੇ ਦੇ ਗਲੇ 'ਚ ਇੱਕ ਸਰੋਪਾ ਵੀ ਅਜੇ ਤੱਕ ਤੁਹਾਤੋਂ ਨਹੀਂ ਸਰਿਆ, ਅਜੇ ਜ਼ਬਾਨ ਵੀ ਬੰਦ ਹੈ, ਉਤੋਂ ਧਮਕਾਇਆ ਜਾ ਰਿਹਾ। ਸਿੱਖੋ, ਮੈਂ ਤੁਹਾਨੂੰ ਪੁੱਛਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਜਿਹੜੇ ਬੰਦੇ ਨੇ ਲੜਾਈ ਲੜੀ ਗੁਰਸੇਵਕ ਸਿੰਘ ਮੱਲਕੇ ਨੇ, ਉਹਨੂੰ ਇੱਕ ਗਨਮੈਨ ਦੇ ਕੇ ਖਾਨਾ ਪੂਰਤੀ ਕੀਤੀ ਹੈ। ਜਿਹੜੇ ਦੋਸ਼ੀ ਨੇ ਉਹ ਪੌਣੇ ਘੰਟੇ 'ਚ ਜ਼ਮਾਨਤਾਂ ਕਰਾ ਕੇ ਪੂਰੀ ਸਿਕਿਉਰਿਟੀ ਨਾਲ ਵਿਚਰਦੇ ਆ। ਆ ਝੱਗਾ ਚੱਕਤਾ ਉਹਨਾਂ ਨੇ ਪਿਛਲੇ ਦਿਨੀ, ਝੱਗਾ ਚੱਕ ਕੇ ਕੱਲੇ ਗੁਰਸੇਵਕ ਸਿੰਘ ਨੂੰ ਗਾਲਾਂ ਨਹੀਂ ਕੱਢੀਆਂ, ਉਹ ਸਾਰੀ ਕੌਮ ਨੂੰ ਗਾਲਾਂ ਕੱਢੀਆਂ ਨੇ ਕਿ ਤੁਸੀਂ ਸਾਡਾ ਕੀ ਕਰ ਲਿਆ। ਮੈਂ ਉਹ ਲਫ਼ਜ਼ ਨਹੀਂ ਵਰਤਣੇ, ਕੀ ਕਰ ਲਿਆ ਤੁਸੀਂ ਸਾਡਾ। ਉਹ ਫਿਰਦੇ ਆ ਬਾਹਰ ਦੰਦ ਨਾਉਂਦੇ। ਉਹ ਸੱਚ ਕਹਿੰਦੇ ਹੋ ਡੇਰਾ ਪ੍ਰੇਮੀਓ ਤੁਸੀਂ, ਅਸੀਂ ਤੁਹਾਡਾ ਕੁਝ ਨਹੀਂ ਕਰ ਸਕੇ, ਤੁਸੀਂ ਪੂਰੀ ਸਰਕਾਰੀ ਸ਼ਹਿ ਤੇ ਸਭ ਕੁਝ ਕਰ ਰਹੇ ਹੋ। ਇਹ ਭਾਰਤੀ ਸਟੇਟ, ਉਹਦੇ ਵਿੱਚ ਕੱਲਾ ਸਰਕਾਰ ਨਹੀਂ, ਅਦਾਲਤਾਂ ਵੀ ਆ ਜਾਂਦੀਆਂ ਨੇ। ਉਹ ਸਾਰਾ ਸਿਸਟਮ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖਿਲਾਫ ਖੜਾ ਹੋ ਗਿਆ। ਤੇ ਮੈਂ ਇੱਕ ਕੌੜੀ ਗੱਲ ਕਰਨੀ ਹੈ, ਮੈਨੂੰ ਬਾਅਦ ਚ ਗਾਲਾਂ ਕੱਢ ਲਿਓ ਭਾਵਾਂ, ਪਰ ਏਡੀ ਵੱਡੀ ਲੜਾਈ ਹੋਣ ਦੇ ਬਾਵਜੂਦ ਸਾਡੇ ਵਿੱਚ ਇਹ ਕਮੀ ਆ ਗਈ ਕਿ ਇਹ ਗੱਲ ਹੁਣ ਟਕਸਾਲੀ ਕਰ ਰਿਹਾ ਸਟੇਜ ਤੋਂ ਜਾਂ ਮਿਸ਼ਨਰੀ ਕਰ ਰਿਹਾ, ਅਸੀਂ ਇਸ ਰੌਲੇ ਵਿੱਚ ਪਏ ਹੋਏ ਹਾਂ। ਇਹ ਗੱਲ ਹੁਣ ਕਿਹੜੀ ਜਥੇਬੰਦੀ ਦਾ ਕਰ ਰਿਹਾ ਬੰਦਾ? ਉਹ ਸਿੱਖੋ, ਜਿੰਨਾ ਚਿਰ ਜਿਹੜਾ ਗਿਆਨੀ ਗਿਆਨ ਸਿੰਘ ਨੇ ਕਿਹਾ ਸੀ, ਬਨੇ ਰਹੇ ਸਭ ਸਕੇ ਬਰਾਦਰ, ਇੱਕ ਕੋ ਦੂਸਰ ਦੇਵਤ ਆਦਰ ਹੈ, ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪਰ ਭਾਰਤ ਪ੍ਰਾਣ। ਜਿੰਨਾ ਚਿਰ ਆਪਾਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਬਣ ਕੇ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਕੇ ਇਹ ਜਥੇਬੰਦਕ ਤਾਣੇ ਬਾਣਿਆਂ ਤੋਂ ਉੱਪਰ ਨਹੀਂ ਉੱਠਦੇ, ਓਨਾ ਸਮਾਂ ਗੱਲ ਨਹੀਂ ਬਣਨੀ। ਆ ਵੀਰ ਸੁਖਰਾਜ ਸਿੰਘ ਨਿਆਮੀ ਵਾਲਾ, ਬਾਪੂ ਸਾਧੂ ਸਿੰਘ, ਇਹ ਉਹ ਪਰਿਵਾਰ ਨੇ। ਠੀਕ ਹੈ, ਤਸ਼ੱਦਦ ਸਾਰਿਆਂ ਤੇ ਹੋਇਆ, ਮੇਰੇ ਵਰਗਿਆਂ ਤੇ ਵੀ ਪਰਚੇ ਪਏ ਇਰਾਦੇ ਕਤਲ ਦੇ, ਪਰ ਇਹਨਾਂ ਪਰਿਵਾਰਾਂ ਦੇ ਦੋ ਮਹੱਤਵਪੂਰਨ ਜੀ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋ ਚੁੱਕੇ ਐ। ਇਸ ਲਈ ਬਹੁਤ ਸਾਰੇ ਸੁਝਾਅ ਆ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜਾ ਵੀਰ ਦਵਿੰਦਰ ਸਿੰਘ ਗੱਲ ਕਹਿ ਕੇ ਗਏ ਆ, ਮੈਂ ਉਹ ਕਰਨੀ ਸੀ ਡਿਟੇਲ 'ਚ, ਪਰ ਉਹ ਕਰ ਗਏ। ਮੈਂ ਇਹ ਕਹਿਣੀ ਚਾਹੁੰਦਾ, ਇਨਸਾਫ ਤੁਸੀਂ ਮੇਰੇ ਤੋਂ ਲਿਖ ਕੇ ਲੈ ਲਓ, ਤੁਹਾਨੂੰ ਇਨਸਾਫ ਬੇਅਦਬੀ ਦੇ ਮਸਲੇ ਤੇ ਕਿਸੇ ਨੇ ਨਹੀਂ ਦੇਣਾ।
ਇਹ ਤੁਹਾਨੂੰ ਅੰਦਰੋਂ ਪਤਾ ਸਾਰਿਆਂ ਨੂੰ। ਬਸ ਮੀਡੀਆ ਸਾਨੂੰ ਪੁੱਛਦਾ, ਇਨਸਾਫ ਮਿਲੂਗਾ ਜੀ, ਕਿੰਨੇ ਕੁ ਟਾਈਮ ਨੂੰ ਮਿਲੂਗਾ? ਸਾਨੂੰ ਜੀ ਉਮੀਦ ਹੈ ਜੀ। ਸਾਡੇ ਲਈ ਗੱਲ ਇਹ ਹੁੰਦੀ ਹੈ, ਉਹ ਗੁਰੂ ਨੇ ਤੁਹਾਨੂੰ ਇਨਸਾਫ ਮੰਗਣ ਵਾਲੇ ਨਹੀਂ ਬਣਾਇਆ, ਗੁਰੂ ਨੇ ਤੁਹਾਨੂੰ ਇਨਸਾਫ ਕਰਨ ਵਾਲੇ ਬਣਾਇਆ। ਬਸ ਫਰਕ ਆਪਣੇ 'ਚ ਹੀ ਹੈ ਖਾਲਸਾ ਜੀ। ਆਪਾਂ ਉਹ ਖਾਲਸੇ ਬਣ ਜਾਈਏ ਜਿਹੜੇ ਖਾਲਸੇ ਦੀ ਗੱਲ ਗੁਰੂ ਗੋਬਿੰਦ ਸਿੰਘ ਨੇ ਕੀਤੀ ਹੈ। ਜਦੋਂ ਖਾਲਸਾ ਬਣਿਆ ਇੱਕ ਬੈਰਾਗੀ, ਤਾਂ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਆਪ ਇਨਸਾਫ ਕਰਦਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਪ ਇਨਸਾਫ ਕਰਦਾ ਹੈ। ਇਸ ਮੋਰਚੇ ਦੇ ਵਿੱਚੋਂ ਐਡਾ ਜਥੇਬੰਦਕ ਢਾਂਚਾ ਮਜ਼ਬੂਤ ਕਰੋ, ਪਿੰਡ ਪਿੰਡ ਇਕਾਈਆਂ ਬਣਾਓ, ਆਪਾਂ ਮਜ਼ਬੂਤ ਹੋਈਏ। ਰਾਜ ਭਾਗ ਵਿੱਚ ਸਾਡੇ ਆ ਸ਼ਹੀਦ ਪਰਿਵਾਰਾਂ ਦੇ ਬੰਦੇ, ਰਾਜ ਭਾਗ ਵਿੱਚ ਹਰੇ ਰੰਗ ਦਾ ਪੈਨ ਇਹਨਾਂ ਦੇ ਹੱਥਾਂ ਵਿੱਚ ਹੋਵੇ, ਉਸ ਤੋਂ ਬਿਨਾ ਸਾਨੂੰ ਇਨਸਾਫ ਨਹੀਂ ਮਿਲਣਾ। ਪਰ ਰਾਜ ਭਾਗ ਲੈਣ ਤੋਂ ਪਹਿਲਾਂ ਪਹਿਲਾਂ ਇੱਕ ਕੰਮ ਜ਼ਰੂਰ ਕਰਿਓ, ਮੇਰੀ ਬੇਨਤੀ ਹੈ। ਇੱਥੇ ਮੇਨ ਰੋਡ ਤੇ ਬਹਿਬਲ, ਕੋਟਕਪੂਰਾ, ਜਿੱਥੇ ਮਰਜੀ ਇੱਕ ਜਗ੍ਹਾ ਲੈ ਲਓ, ਸਾਂਝੀ ਕੋਈ ਕਮੇਟੀ ਬਣਾ ਲਓ, ਜਿਵੇਂ ਠੀਕ ਲੱਗਦਾ, ਭਾਵੇਂ ਸ਼ਹੀਦ ਪਰਿਵਾਰਾਂ ਨੂੰ ਸੇਵਾ ਦੇ ਦਿਓ, ਸ਼ਹੀਦ ਪਰਿਵਾਰਾਂ ਨੂੰ ਸੇਵਾ ਦੇ ਦਿਓ, ਇੱਕ ਸਾਂਝੀ ਕਮੇਟੀ ਬਣਾ ਲਓ, ਇੱਥੇ ਇੱਕ ਯਾਦਗਾਰ ਬਣਾਓ। ਯਾਦਗਾਰ, ਧਿਆਨ ਨਾਲ ਸੁਣਿਓ, ਯਾਦਗਾਰ ਬਣਾਓ ਇੱਥੇ। ਉਹ ਯਾਦਗਾਰ ਭਾਵੇਂ ਗੁਰਦੁਆਰਾ ਸਾਹਿਬ ਹੋਵੇ ਜਾਂ ਕੋਈ ਸਮਾਰਕ ਹੋਵੇ, ਉਹਦੇ ਉੱਤੇ ਜੋ ਦੋ ਹਜ਼ਾਰ ਪੰਦਰਾਂ ਵਿੱਚ ਵਾਪਰਿਆ ਬੇਅਦਬੀਆਂ ਦਾ, ਗੋਲੀकांड ਦਾ, ਮੋਟੇ ਅੱਖਰਾਂ 'ਚ ਸਾਰਾ ਇਤਿਹਾਸ ਜਿਹੜਾ ਉਹ ਸੁਣ ਕੇ ਉੱਥੇ ਲਿਖ ਕੇ ਲਾ ਦਿਓ। ਔਰ ਅੱਜ ਦੀ ਸਰਕਾਰ ਤੱਕ, Bhagwant Mann ਦੀ ਸਰਕਾਰ ਤੱਕ ਜੋ ਨਲਾਇਕੀਆਂ ਸਾਡੇ ਨਾਲ ਹੋ ਰਹੀਆਂ ਨੇ, ਉਹ ਸਾਰੀਆਂ ਨਾਲ ਡਿਟੇਲ ਵਿੱਚ ਲਿਖ ਦਿਓ। ਇਹ ਮੇਰੀ ਬੇਨਤੀ ਹੈ। ਸਿਰਫ ਇੱਕ ਮਿੰਟ ਲੈਣਾ ਹੈ। ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਇੱਥੇ ਪਹੁੰਚ ਚੁੱਕੇ ਹੈ। ਮੇਰੀ ਇੱਕ ਮਿੰਟ ਮੈਂ ਲੈਣ ਲੱਗਿਆ। ਕੁਲਤਾਰ ਸਿੰਘ ਸੰਧਵਾਂ ਉਹ ਬੰਦਾ ਜਿਹੜਾ ਜਦੋਂ ਅਸੀਂ ਦਰਬਾਰੇ ਖਾਲਸਾ ਵੱਲੋਂ ਲਾਹਣਤ ਦਿਹਾੜਾ ਮਨਾਉਨੇ ਆ, ਸਰਦਾਰ ਕੁਲਤਾਰ ਸਿੰਘ ਸੰਧਵਾਂ ਉੱਥੇ ਆ ਕੇ ਹਮਦਰਦੀ ਪ੍ਰਗਟਾਉਂਦੇ, ਸਾਡੇ ਨਾਲ ਪੂਰਾ ਸਪੋਰਟ ਕਰਦੇ ਰਹੇ ਔਰ ਕਹਿੰਦੇ ਰਹੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਸਲਾ ਬੇਅਦਬੀ ਦਾ ਮੇਰੇ ਦਿਲ ਨਾਲ ਜੁੜਿਆ ਹੋਇਆ ਹੈ। ਮੈਂ ਸੰਧਵਾਂ ਸਾਹਿਬ ਅੱਜ ਸਿੱਖ ਸੰਗਤ ਵੱਲੋਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਿਆ ਕਿ ਅੱਜ ਤੁਸੀਂ ਸਾਨੂੰ ਕੋਈ ਠੋਸ ਗੱਲ ਸੁਣਾਇਓ। ਸਾਨੂੰ ਇਹ ਮਹਿਸੂਸ ਹੋ ਰਿਹਾ, ਤੁਹਾਡੇ ਤੇ ਸ਼ੱਕ ਨਹੀਂ ਕੋਈ, ਪਰ ਸਾਨੂੰ ਇਹ ਲੱਗ ਰਿਹਾ ਕਿ ਜਿਵੇਂ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਲੀਡਰ ਨਹੀਂ, ਰਾਘਵ ਚੱਢਾ ਚਲਾਉਂਦਾ ਹੋਵੇ। ਸਾਨੂੰ ਇਹ ਲੱਗ ਰਹੀ ਹੈ ਗੱਲ। ਰਾਘਵ ਚੱਢੇ ਨੂੰ ਨਹੀਂ ਪਤਾ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਜਿੰਦ ਜਾਨ ਹੈ। ਪਰ ਸੰਧਵਾਂ ਸਾਹਿਬ, ਇਹ ਤੁਹਾਨੂੰ ਪਤਾ, ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਅੰਮ੍ਰਿਤ ਛਕਿਆ ਹੋਇਆ। ਜਾਂ ਤਾਂ ਸਰਕਾਰ ਤੋਂ ਇਨਸਾਫ ਦਵਾ ਦਿਓ, ਨਹੀਂ ਇਹ ਕੁਰਸੀਆਂ ਕਰਸੀਆਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਜਾ ਕੇ ਭੁੱਲ ਬਖਸ਼ਾ ਲੋ ਕਿ ਦਾਤਿਆ ਮੈਨੂੰ ਮਾਫ ਕਰ ਦੇ, ਮੈਂ ਵੀ ਬੇਅਦਬੀ ਦੇ ਇਨਸਾਫ ਦੀਆਂ ਗੱਲਾਂ ਕਰਕੇ ਪਾਵਰ 'ਚ ਆਇਆ, ਵੋਟਾਂ ਲਈਆਂ, ਪਰ ਸਾਡੇ ਉਹ ਚੱਡੇ ਹੋਰੀ ਨਲਾਇਕ ਸਿਰ ਤੇ ਬੈਠੇ ਐ। ਸਪਸ਼ਟ ਇਹ ਗੱਲਾਂ ਕਰੋ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਸਭ ਤੋਂ ਵੱਡੀ ਹੈ। ਇਹ ਕੁਰਸੀਆਂ ਕਰਸੀਆਂ ਇੱਥੇ ਹੀ ਰਹਿ ਜਾਣੀਆਂ ਨੇ। ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਕਿੱਥੇ ਆ ਬਾਦਲ ਅੱਜ ਪੰਜਾਬ ਦੀ ਰਾਜਨੀਤੀ 'ਚ। ਲੱਭੋ ਕੈਪਟਨ ਅਮਰਿੰਦਰ ਨੂੰ। ਹਸ਼ਰ ਸਾਰਿਆਂ ਦਾ ਮਾੜਾ ਹੋਊ। ਗੁਰੂ ਦੇ ਮਸਲੇ ਤੇ ਬੇਈਮਾਨੀ ਕੋਈ ਨਾ ਕਰੇ। ਸੁਝਾਅ ਬਹੁਤ ਸੂਝਵਾਨ ਵਿਦਵਾਨ ਬੁਲਾਰੇ ਸੱਜਣਾ ਨੇ ਦਿੱਤੇ ਹੈ। ਮੈਂ ਸਿਰਫ ਦੋ ਗੱਲਾਂ ਕਰਨੀਆਂ। ਖਾਲਸਾ ਜੀ, ਬਹੁਤ ਧਿਆਨ ਨਾਲ ਨੋਟ ਕਰਿਓ। ਅਸੀਂ ਅੱਜ ਇਸ ਸਟੇਜ ਤੇ ਖੜ ਕੇ ਭਾਰਤੀ ਸਟੇਟ ਦੇ ਜਿਹੜੇ ਛੋਟੇ-ਛੋਟੇ ਸੰਦ ਨੇ, ਉਹਨਾਂ ਨੂੰ ਟਾਰਗੇਟ ਕਰਦੇ ਆ, ਜਿਹਦੇ ਵਿੱਚ ਐਡਵੋਕੇਟ ਜਨਰਲ ਵਿਨੋਦ ਘਈ ਵੀ ਆ ਜਾਂਦਾ ਹੈ, ਇਸ ਤੋਂ ਪਹਿਲਾਂ ਵਾਲੇ ਵੀ ਆ ਜਾਂਦੇ ਆ, ਸੁਮੇਧ ਸੈਣੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਵੀ ਆ ਜਾਂਦੇ ਆ। ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਿੱਖਾਂ ਦੇ ਲਈ ਸ਼੍ਰੀ, ਮੈਂ ਤੁਹਾਡੇ ਤੋਂ ਹੁੰਗਾਰਾ ਭਰਾ ਕੇ ਗੱਲ ਕਰਨੀ ਹੈ, ਸਮੇਂ ਦੇ ਦਾਇਰੇ 'ਚ ਰਹਿ ਕੇ ਜਵਾਬ ਦੇ ਦਿਓ। ਸਾਨੂੰ ਸਭ ਕੁਝ ਪਿਆਰਾ ਹੈ, ਪਰ ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ? ਇੱਕ ਵਾਰੀ ਜਵਾਬ ਦਿਓ। ਸ਼੍ਰੀ ਗੁਰੂ, ਉੱਚੀ ਬੋਲਿਓ ਜੀ। ਆ ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਇਕੱਲਾ ਸੌਦਾ ਸਾਧ ਨਹੀਂ, ਇਕੱਲਾ ਪ੍ਰਕਾਸ਼ ਸਿੰਘ ਬਾਦਲ ਨਹੀਂ, ਇਕੱਲਾ ਸੁਮੇਧ ਸੈਣੀ ਨਹੀਂ, ਇਕੱਲਾ Bhagwant Mann ਨਹੀਂ, ਭਾਰਤੀ ਸਿਸਟਮ ਸਾਰੇ ਦਾ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਖੜ ਗਿਆ। ਆ ਮੱਲਕੇ ਪਿੰਡ ਦੇ ਵਿੱਚ ਜਿਹੜੀ ਦੋ ਹਜ਼ਾਰ ਪੰਦਰਾਂ ਦੀ ਚਾਰ ਨਵੰਬਰ ਨੂੰ ਅੰਮ੍ਰਿਤ ਵੇਲੇ ਸਾਢੇ ਚਾਰ ਪੰਜ ਵਜੇ ਬੇਅਦਬੀ ਹੋਈ ਹੈ, ਉਸ ਬੇਅਦਬੀ ਦੇ ਮਸਲੇ ਤੇ ਗੁਰਸੇਵਕ ਸਿੰਘ ਮੱਲਕੇ ਨੇ ਕਾਨੂੰਨਨ ਲੜਾਈ ਲੜੀ ਹੈ, ਲੱਖਾਂ ਦੀਆਂ ਆਫਰਾਂ ਠੁਕਰਾਈਆਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਗਏ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿ ਸੌਦਾ ਸਾਧ ਦੇ ਚੇਲੇ ਤਾਂ ਸਾਰੇ ਇਕੱਠੇ ਹੋ ਕੇ ਆ ਜਾਂਦੇ ਨੇ ਪੇਸ਼ੀ ਤੇ, ਪੰਜ ਚਾਰ ਬੰਦੇ ਮੇਰੇ ਨਾਲ ਲਾ ਦਿਓ, ਪੰਜ ਚਾਰ ਬੰਦੇ ਮੇਰੇ ਨਾਲ ਲਾ ਦਿਓ। ਗਿਆਨੀ ਹਰਪ੍ਰੀਤ ਸਿੰਘ ਦਾ ਜਵਾਬ ਸੀ, ਜਿਹੜਾ ਜਥੇਦਾਰ ਹੈ ਅੱਜ ਅਕਾਲ ਤਖਤ ਸਾਹਿਬ ਦਾ, ਕਿ ਜੇ ਸਾਰੇ ਪਿੰਡ ਨੂੰ ਪਤਾ ਸੀ ਬੇਅਦਬੀ ਦਾ, ਤੂੰ ਮੇਤੋਂ ਕਿਹੜਾ ਪੁੱਛ ਕੇ ਗਵਾਹੀ ਦਿੱਤੀ ਹੈ? ਆਪੇ ਗਵਾਹੀ ਦਿੱਤੀ, ਆਪੇ ਭੁਗਤ। ਅੱਜ ਸਾਡਾ ਸਰਵੋਤਮ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਦਾ ਜਥੇਦਾਰ ਵੀ ਭਾਰਤੀ ਸਟੇਟ ਦਾ ਕਰਿੰਦਾ ਬਣ ਚੁੱਕਿਆ ਹੈ। ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਕੌਣ ਨੇ ਐਸਜੀਪੀਸੀ ਦੇ ਵਿੱਚ? ਅੱਜ ਉਹ ਲੋਕ ਨੇ, ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਇਹ ਫੈਸਲਾ ਆਇਆ ਮੱਲਕਿਆਂ ਵਾਲਾ, ਅੱਜ ਇਕੱਤੀ ਜੁਲਾਈ ਹੋ ਗਈ ਹੈ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਕਿ ਤੁਹਾਡੇ ਹੱਥ ਹੋਣੀ ਹੈ ਜਾਂ ਟੁੱਟ ਚੁੱਕੀ ਹੈ? ਓਏ ਜਿਹੜੇ ਹੱਥਾਂ ਨਾਲ ਸਾਡਾ ਕਤਲ ਕਰਨ ਵਾਲੇ ਪਰਮਰਾਜ ਉਮਰਾ ਨੰਗਲ ਨੂੰ ਸਰੋਪੇ ਦਿੰਦੇ ਹੋ, ਗੁਰਸੇਵਕ ਸਿੰਘ ਮੱਲਕੇ ਦੇ ਗਲੇ 'ਚ ਇੱਕ ਸਰੋਪਾ ਵੀ ਅਜੇ ਤੱਕ ਤੁਹਾਤੋਂ ਨਹੀਂ ਸਰਿਆ। ਅਜੇ ਜ਼ਬਾਨ ਵੀ ਬੰਦ ਹੈ, ਉਤੋਂ ਧਮਕਾਇਆ ਜਾ ਰਿਹਾ। ਸਿੱਖੋ, ਮੈਂ ਤੁਹਾਨੂੰ ਪੁੱਛਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਜਿਹੜੇ ਬੰਦੇ ਨੇ ਲੜਾਈ ਲੜੀ ਗੁਰਸੇਵਕ ਸਿੰਘ ਮੱਲਕੇ ਨੇ, ਉਹਨੂੰ ਇੱਕ ਗਨਮੈਨ ਦੇ ਕੇ ਖਾਨਾ ਪੂਰਤੀ ਕੀਤੀ ਹੈ। ਜਿਹੜੇ ਦੋਸ਼ੀ ਨੇ ਉਹ ਪੌਣੇ ਘੰਟੇ 'ਚ ਜ਼ਮਾਨਤਾਂ ਕਰਾ ਕੇ ਪੂਰੀ ਸਿਕਿਉਰਿਟੀ ਨਾਲ ਵਿਚਰਦੇ ਆ। ਆ ਝੱਗਾ ਚੱਕਤਾ ਉਹਨਾਂ ਨੇ ਪਿਛਲੇ ਦਿਨੀ, ਝੱਗਾ ਚੱਕ ਕੇ ਕੱਲੇ ਗੁਰਸੇਵਕ ਸਿੰਘ ਨੂੰ ਗਾਲਾਂ ਨਹੀਂ ਕੱਢੀਆਂ, ਉਹ ਸਾਰੀ ਕੌਮ ਨੂੰ ਗਾਲਾਂ ਕੱਢੀਆਂ ਨੇ ਕਿ ਤੁਸੀਂ ਸਾਡਾ ਕੀ ਕਰ ਲਿਆ। ਮੈਂ ਉਹ ਲਫ਼ਜ਼ ਨਹੀਂ ਵਰਤਣੇ, ਕੀ ਕਰ ਲਿਆ ਤੁਸੀਂ ਸਾਡਾ। ਉਹ ਫਿਰਦੇ ਆ ਬਾਹਰ ਦੰਦ ਨਾਉਂਦੇ। ਉਹ ਸੱਚ ਕਹਿੰਦੇ ਹੋ ਡੇਰਾ ਪ੍ਰੇਮੀਓ ਤੁਸੀਂ, ਅਸੀਂ ਤੁਹਾਡਾ ਕੁਝ ਨਹੀਂ ਕਰ ਸਕੇ। ਤੁਸੀਂ ਪੂਰੀ ਸਰਕਾਰੀ ਸ਼ਹਿ ਤੇ ਸਭ ਕੁਝ ਕਰ ਰਹੇ ਹੋ। ਇਹ ਭਾਰਤੀ ਸਟੇਟ, ਉਹਦੇ ਵਿੱਚ ਕੱਲਾ ਸਰਕਾਰ ਨਹੀਂ, ਅਦਾਲਤਾਂ ਵੀ ਆ ਜਾਂਦੀਆਂ ਨੇ। ਉਹ ਸਾਰਾ ਸਿਸਟਮ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖਿਲਾਫ ਖੜਾ ਹੋ ਗਿਆ। ਤੇ ਮੈਂ ਇੱਕ ਕੌੜੀ ਗੱਲ ਕਰਨੀ ਹੈ, ਮੈਨੂੰ ਬਾਅਦ ਚ ਗਾਲਾਂ ਕੱਢ ਲਿਓ ਭਾਵਾਂ, ਪਰ ਏਡੀ ਵੱਡੀ ਲੜਾਈ ਹੋਣ ਦੇ ਬਾਵਜੂਦ ਸਾਡੇ ਵਿੱਚ ਇਹ ਕਮੀ ਆ ਗਈ ਕਿ ਇਹ ਗੱਲ ਹੁਣ ਟਕਸਾਲੀ ਕਰ ਰਿਹਾ ਸਟੇਜ ਤੋਂ ਜਾਂ ਮਿਸ਼ਨਰੀ ਕਰ ਰਿਹਾ, ਅਸੀਂ ਇਸ ਰੌਲੇ ਵਿੱਚ ਪਏ ਹੋਏ ਹਾਂ। ਇਹ ਗੱਲ ਹੁਣ ਕਿਹੜੀ ਜਥੇਬੰਦੀ ਦਾ ਕਰ ਰਿਹਾ ਬੰਦਾ? ਉਹ ਸਿੱਖੋ, ਜਿੰਨਾ ਚਿਰ ਜਿਹੜਾ ਗਿਆਨੀ ਗਿਆਨ ਸਿੰਘ ਨੇ ਕਿਹਾ ਸੀ, ਬਨੇ ਰਹੇ ਸਭ ਸਕੇ ਬਰਾਦਰ, ਇੱਕ ਕੋ ਦੂਸਰ ਦੇਵਤ ਆਦਰ ਹੈ, ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪਰ ਭਾਰਤ ਪ੍ਰਾਣ। ਜਿੰਨਾ ਚਿਰ ਆਪਾਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਬਣ ਕੇ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਕੇ ਇਹ ਜਥੇਬੰਦਕ ਤਾਣੇ ਬਾਣਿਆਂ ਤੋਂ ਉੱਪਰ ਨਹੀਂ ਉੱਠਦੇ, ਓਨਾ ਸਮਾਂ ਗੱਲ ਨਹੀਂ ਬਣਨੀ। ਆ ਵੀਰ ਸੁਖਰਾਜ ਸਿੰਘ ਨਿਆਮੀ ਵਾਲਾ, ਬਾਪੂ ਸਾਧੂ ਸਿੰਘ, ਇਹ ਉਹ ਪਰਿਵਾਰ ਨੇ। ਠੀਕ ਹੈ, ਤਸ਼ੱਦਦ ਸਾਰਿਆਂ ਤੇ ਹੋਇਆ, ਮੇਰੇ ਵਰਗਿਆਂ ਤੇ ਵੀ ਪਰਚੇ ਪਏ ਇਰਾਦੇ ਕਤਲ ਦੇ, ਪਰ ਇਹਨਾਂ ਪਰਿਵਾਰਾਂ ਦੇ।